ਕੰਨਦਮ ਜਿਵੇਂ ਚੋਣਾਂ ਨੂੰ ਲੈ ਕੇ ਲੀਡਰ ਅੱਗ ਬਬੂਲਾ ਹੋਏ ਹੋਏ ਨੇ ਉੱਥੇ ਹੀ ਅਰਸ਼ਦੀਪ ਕਲੇਰ ਨੇ ਆਮ ਆਦਮੀ ਪਾਰਟੀ ਦੇ ਕਈ ਵੱਡੇ ਇਲਜ਼ਾਮ ਲਾਏ ਨੇ ਅਰਸ਼ਦੀਪ ਕਲੇਰ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਵਿਰੋਧੀਆਂ ਨੇ ਸ਼ਿਕਾਇਤ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਹੜਕੰਪ ਮੱਚਿਆ ਹੋਇਆ ਅਰਸ਼ਦੀਪ ਕਲੇਰ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਗਾਇਆ ਕਿ ਸਰਕਾਰ ਦੇ ਇਸ਼ਾਰੇ ਤੇ ਹੀ ਕੰਪਲੇਂਟ ਹੋਈਆ ਤੇ ਇਸ ਦੇ ਨਾਲ ਹੀ ਆਪਾਂ ਤੁਹਾਨੂੰ ਅਰਸ਼ਦੀਪ ਕਲੇਰ ਦੇ ਬਿਆਨ ਵੀ ਸੁਣਾ ਦਿੰਨੇ ਆਂ ਵੇਖੋ ਕੱਲ੍ਹ ਇੱਕ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਵਿੱਚ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤ ਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨਤਾਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਅੱਗੇ ਸ਼ਿਕਾਇਤ ਕਰਤਾ ਹੈ ਕਿ ਜੋ ਝੂਠ ਲਿਖ ਰਹੇ ਨੇ ਉਹ ਕਹਿੰਦੇ ਸੀ ਜਗ੍ਹਾ ਜਗ੍ਹਾ ਤੇ ਜਾ ਕੇ ਮੈਂ ਜਨ ਸਭਾਵਾਂ ਕਰ ਰਿਹਾ ਹਾਂ ਤੇ ਲੋਕਾਂ ਨੂੰ ਭੜਕਾ ਰਿਹਾ ਜਿਹਦੇ ਨਾਲ ਤਰਨ ਤਰਨ ਦੀ ਅਮਨ ਸ਼ਾਂਤੀ ਭੰਗ ਹੋ ਰਹੀ ਹੈ ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨ ਤਰਨ ਚੋਣ ਪ੍ਰਚਾਰ ਲਈ ਗਿਆ ਹੀ 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਮ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਚੁਕ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਬਰਾਹਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਵਿਰੋਧੀ ਤਰ੍ਹਾਂ ਦੀ ਆਵਾਜ਼ ਉੱਠਣਾ ਚਾਹੀਦੀ ਹੈ ਕਿਉਂਕਿ ਸਰਕਾਰ ਉੱਥੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉੱਥੇ ਤਾਂ ਜਿਹਾ ਉਦਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਮਨਜੀਤ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉੱਥੇ ਆਪਣੇ ਚਾਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਔਰ ਇਸ ਹੱਦ ਤੱਕ ਸਰਕਾਰ ਵਿੱਚ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੌਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਕਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟਿਵ ਹਾਂ ਲੋਕ ਚਿਪਕੇ ਨਹੀਂ ਮੈਂ ਤਰਨਤਾਰਨ ਜਾਣਾ ਜਿੱਤਨ ਜਾਊਂਗਾ ਦੱਸ ਕੇ ਜਾਊਂਗਾ ਔਰ ਆਪਣੇ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਦੀਏ ਸਾਨੂੰ ਕੋਈ ਨਿਰੋਖ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਤ ਨੂੰ ਲੈ ਕੇ ਹੈ ਉਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆਂ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਘਬਰਾਟ ਹੈ ਤੇ ਜੋ ਸਰਦਾਰ ਸੁਪੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਹੈ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਉਰੇ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਖੇਡਾਂ ਦੇ ਜਿਹੜੇ ਉਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸ਼੍ਰੋਮਣੀ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਟਾਂ ਨੇ ਉਹਨਾਂ ਤਰਕਤਰਣ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਠੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ ਰੋਕ